ਜਨਮ ਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਸ਼ਹਿਰ ਧਾਰੀਵਾਲ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀਆਂ ਲੰਬੀਆਂ ਕਤਾਰਾਂ ਦੇਰ ਰਾਤ ਤੱਕ ਦੇਖਣ ਨੂੰ ਮਿਲੀਆਂ। ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਰਘੁਨਾਥ ਮੰਦਿਰ ਵਿਖੇ ਬਹੁਤ ਹੀ ਸ਼ਾਨਦਾਰ ਸਜਾਵਟ ਨੌਜਵਾਨ ਸੇਵਕਾਂ ਵੱਲੋਂ ਕੀਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ 'ਚ ਆਏ ਸ਼ਰਧਾਲੂ ਜੋ ਕਿ ਮੱਥਾ ਟੇਕ ਕੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨਜ਼ਰ ਆਏ। ਇਸ ਦੇ ਨਾਲ ਹੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਰਘੁਨਾਥ ਮੰਦਿਰ ਧਾਰੀਵਾਲ ਵਿਖੇ ਕੀਰਤਨ ਕਰਦੇ ਹੋਏ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਨਾਲ ਸੰਬੰਧਿਤ ਭਜਨ ਗਾਏ। ਬਹੁਤ ਹੀ ਇਹ ਇੱਕ ਅਲੌਕਿਕ ਮਾਹੌਲ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਸ਼ਹਿਰ ਧਾਰੀਵਾਲ ਦੇ ਸਾਰੇ ਮੰਦਰਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਸਜਾਵਟ ਕੀਤੀ ਗਈ। ਸ਼ਹਿਰ ਧਾਰੀਵਾਲ ਦੇ ਡਡਵਾਂ ਰੋਡ ਤੇ ਸਥਿਤ ਸ਼ੀਤਲਾ ਮਾਤਾ ਮੰਦਿਰ ਵਿਖੇ ਵੀ ਮਨੋਜ ਪੰਡਤ ਜੀ ਦੇ ਪ੍ਰਬੰਧਾਂ ਹੇਠ ਬਹੁਤ ਹੀ ਸ਼ਾਨਦਾਰ ਧਾਰਮਿਕ ਕਾਰਜਕ੍ਰਮ ਕਰਵਾਇਆ ਗਿਆ।
ਮੇਰਾ ਨਾਮ ਮਨਪ੍ਰੀਤ ਕੌਰ ਆ ਜੀ। ਸਾਰਿਆਂ ਨੂੰ ਪਿਆਰ ਭਰੀ ਰਾਧੇ ਰਾਧੇ। ਅਸੀਂ ਅੱਜ ਆਪਣੇ ਘਰੋਂ ਛੋਟੇ ਜਿਹੇ ਲੱਡੂ ਗੋਪਾਲ ਨੂੰ ਆਪਣੇ ਨਾਲ ਲੈ ਕੇ ਆਏ ਆ। ਸਾਰੇ ਮੰਦਿਰਾਂ ਦੇ ਵਿੱਚ ਘੁਮਾਇਆ ਆ। ਉਹਨਾਂ ਨੂੰ ਬਹੁਤ ਖੁਸ਼ੀ ਆ ਤੇ ਸਾਨੂੰ ਵੀ ਬਹੁਤ ਖੁਸ਼ੀ ਆ ਕਿ ਸਾਡੇ ਘਰ ਛੋਟੇ ਜਿਹੇ ਲੱਡੂ ਗੋਪਾਲ ਆਏ ਨੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਰਾਧੇ ਰਾਧੇ।
सर्वप्रथम तो जय श्री राधे, जय श्री कृष्णा। और सभी लोगों को, समस्त नगर निवासियों, धारीवाल के लोगों को और समस्त संपूर्ण देशवासियों को सर्वप्रथम श्री कृष्ण जन्माष्टमी की लाख लाख बधाई हो। और आज जन्माष्टमी का पावन पर्व है, प्रभु का अवतरण दिवस है और इसी उपलक्ष्य में मंदिर सजाए गए हैं, लंगर लगाया गया है। और यहाँ भी शीतला माता मंदिर में भी अगल बगल के भक्तों ने और सेवकों ने लंगर लगाया है, प्रसाद और प्रभु का झूला है वो चल रहा है, संगत आ रही है, प्रसाद ग्रहण कर रही है और यही रौनक मेला चल रहा है। और सभी लोगों को जन्माष्टमी की लाख लाख बधाई हो।
ਜੈ ਸ਼੍ਰੀ ਕ੍ਰਿਸ਼ਨ। ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸੰਪੰਨ ਹੋਇਆ। ਪਹਿਲਾਂ ਸਾਡੇ ਲੰਗਰ ਦਾ ਪ੍ਰੋਗਰਾਮ ਹੋਇਆ। ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਮਨੋਜ ਪੰਡਿਤ ਜੀ ਦੀ ਅਗਵਾਈ ਦੇ ਹੇਠ ਇਹ ਸਾਰਾ ਕਾਰਜਕ੍ਰਮ ਨਿਪੁੰਨ ਹੋਇਆ, ਸੰਪੰਨ ਹੋਇਆ ਤੇ ਬਹੁਤ ਹੀ ਵਧੀਆ ਮਾਹੌਲ ਰਿਹਾ। ਸਾਡੇ ਪੂਰੇ ਸ਼ਹਿਰ ਵਾਸੀ ਹੁੰਮ ਹੁਮਾ ਕੇ ਮੰਦਿਰ ਵਿੱਚ ਦਰਸ਼ਨ ਕਰਨ ਆਏ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਦਰਸ਼ਨ ਕੀਤੇ। ਇਸ ਤੋਂ ਬਾਅਦ ਆਰਤੀ ਹੋਵੇਗੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹਦੀ ਬਹੁਤ ਬਹੁਤ ਜ਼ਿਆਦਾ ਵਧਾਈ ਹੋਵੇ।
ॐ कृष्णाय वासुदेवाय हरये परमात्मने नमः। प्रणतक्लेशनाशाय गोविन्दाय नमो नमः। कृष्णाय वासुदेवाय हरये परमात्मने नमः। प्रणतक्लेशनाशाय गोविन्दाय नमो नमः। आज श्री कृष्ण जन्माष्टमी के शुभ अवसर पर मैं सभी धारीवाल वासियों एवं सभी प्रदेशवासियों को बहुत बहुत बधाई एवं अनंत शुभकामनाएं देना चाहता हूं। मैं पंडित श्री रघुनाथ मंदिर धारीवाल से बोल रहा हूं एवं हमारे समस्त कमेटी मेंबर, हमारे प्रधान जी, ये हमारे सारे कमेटी मेंबर हैं। मैं सभी देशवासियों, सभी शहरवासियों को श्री कृष्ण जन्माष्टमी की अनंत एवं बहुत बहुत शुभकामनाएं देता हूँ। और गाड़ी चलाना हमारे प्रधान जी आगे, ये हमारे प्रधान जी हैं।
ਅੱਜ ਜਨਮ ਅਸ਼ਟਮੀ ਦੇ ਉਪਲਕਸ਼ 'ਚ ਰਘੁਨਾਥ ਮੰਦਿਰ ਵਿੱਚ ਸਾਰੀ ਸ਼ਹਿਰ ਦੇ ਸਹਿਯੋਗ ਦੇ ਨਾਲ ਜਨਮ ਅਸ਼ਟਮੀ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਜਨਮ ਅਸ਼ਟਮੀ ਸਾਰੇ ਸੰਸਾਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਸ ਦਿਨ 16 ਕਲਾਂ ਸੰਪੂਰਨ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਵਤਾਰ ਲਿਆ ਸੀ। ਵਿਸ਼ਨੂੰ ਭਗਵਾਨ ਦੇ ਰੂਪ ਦਾ ਦੂਸਰਾ ਅਵਤਾਰ, ਛੇਵਾਂ ਅਵਤਾਰ ਸੀਗਾ ਇਹ ਕ੍ਰਿਸ਼ਨ ਭਗਵਾਨ। ਔਰ ਇਹਨਾਂ ਨੇ ਜਨ ਕਲਿਆਣ ਦੇ ਵਾਸਤੇ ਬਹੁਤ ਕੁਝ ਕੀਤਾ। ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਅੱਜ ਦੇ ਦਿਨ ਅਸੀਂ ਸਾਰੇ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਇਸ ਧਾਰਮਿਕ ਸੰਸਥਾ ਨੂੰ ਚਲਾਉਣਾ ਚਾਹੀਦਾ ਤਾਂ ਕਿ ਇਹ ਵਧੇ ਫੁੱਲੇ ਔਰ ਸੰਸਾਰ ਦੇ ਵਿੱਚ ਇਹਦਾ ਜਿਹੜਾ ਪ੍ਰਚਾਰ ਹੈ ਸਨਾਤਨ ਧਰਮ ਦਾ, ਉਹ ਪੂਰਾ ਹੋਵੇ। ਔਰ ਮੈਂ ਇਸ ਮੌਕੇ ਤੇ ਆਪਣੇ ਟਰਸਟ ਵੱਲੋਂ, ਸਾਰੇ ਮੈਂਬਰਾਂ ਵੱਲੋਂ ਲੱਖ ਲੱਖ ਵਧਾਈ ਦੇਣਾ। ਪਰਮਾਤਮਾ ਚਰਨਾਂ 'ਚ ਬੇਨਤੀ ਕਰਨਾ ਕਿ ਇਹਨਾਂ ਨੂੰ, ਮੇਰੇ ਸਾਥੀਆਂ ਨੂੰ ਉੱਦਮ ਬਖਸ਼ਣ ਔਰ ਇਹ ਪ੍ਰੋਗਰਾਮ ਜਿਹੜੇ ਇੱਦਾਂ ਹੀ ਚੱਲਦੇ ਰਹਿਣ। ਜੈ ਸ਼੍ਰੀ ਕ੍ਰਿਸ਼ਨਾ।